ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ, ਆਪੇ ਕਾਰਨ ਜਿਨ ਕੀਆ ਕਰ ਕਿਰਪਾ ਪਗ ਧਾਰ।
ਲੇਖ ਨ ਮਿਟੀ ਹੇ ਸਖੀ ਜੋ ਲਿਖਿਆ ਕਰਤਾਰ। ਇਹ ਸਖੀ ਉਹ ਲੇਖ ਨਹੀਂ ਮਿਟਿਆ ਮਿਟ ਸਕਦਾ ਜਿਹੜਾ ਕਰਤਾਰ ਨੇ ਆਪ ਲਿਖ ਲਿਆ।
ਹਾਂ।
ਜੋ ਕਰਤਾਰ ਨੇ ਆਪਣੇ ਅੰਦਰ ਲਿਖ ਲਿਆ ਕੋਈ ਨਹੀਂ ਮਿਟਾ ਸਕਦਾ।
ਹੂੰ।
ਕਰਤਾਰ ਬਾਹਰ ਨਹੀਂ ਲਿਖਦਾ, ਕਰਤਾਰ ਅੰਦਰ ਬੈਠਾ ਲਿਖਦਾ ਹੈ।
ਅੱਛਾ ਜੀ। ਹੂੰ।
ਤੇ ਕਰਤਾਰ ਨੇ ਮੰਨ ਲਿਆ ਨਾ ਕੰਮ ਕਰ,
ਹੂੰ।
ਤਾਂ ਮਨ ਦੀ ਹਸਤੀ ਨਹੀਂ ਹੈ ਉਹਨੂੰ ਮਿਟਾ ਦੇਵੇ, ਬੁੱਧੀ ਦੀ ਹਸਤੀ ਨਹੀਂ ਹੈ ਉਹਨੂੰ ਕਹਿ ਦੇਵੇ ਵੀ ਨਹੀਂ ਕਰ ਦੂ।
ਹਾਂ।
ਇਹ ਕਰਤਾਰ ਦੀ ਗੱਲ ਹੈ,
ਅੱਛਾ ਜੀ।
ਕਸੂਰ ਹੈ ਕਰਤਾਰ ਦਾ ਸਾਰਾ, ਉਹ ਸਟੈਂਡ ਨਹੀਂ ਲੈਂਦਾ।
ਹੂੰ।
ਇਸ ਕਰਕੇ ਦੁਖੀ ਵੀ ਉਹੀ ਹੈ, ਝੂਠੇ ਵੀ ਉਹੀ ਹੈ।
ਅੱਛਾ। ਹੂੰ।
ਜੋ ਲਿਖਿਆ ਕਰਤਾਰ
ਹੂੰ। ਉੱਥੇ ਮੂਲ ਨੂੰ ਕਿਹਾ ਜੀ, ਮੂਲ ਨੇ
ਆ ਬੋਲ ਨੂੰ
ਵੀ ਜਿਹੜਾ ਆਪਾਂ ਕਹਿੰਦੇ ਆ ਵਰਤੇ ਸਭ ਕੁਝ ਤੇਰਾ ਭਾਣਾ, ਜੇ ਤੂੰ ਇਹ।
ਸਟੈਂਡ ਲੈ ਲਵੇ, ਜਦ ਮਨ ਨੇ ਸਟੈਂਡ ਜਿਹੜੇ ਨੇ ਲੈ ਲਿਆ
ਹੂੰ।
ਫੇਰ ਕਿਸੇ ਦੀ ਕੋਈ ਹਸਤੀ ਨਹੀਂ ਹੈ।
ਅੱਛਾ ਜੀ।
ਮਨ ਬੁੱਧੀ ਦਾ ਖੂੰਜੇ ਲੱਗ ਜਾਂਦੇ ਨੇ ਚੁੱਪ ਕਰਕੇ, ਸਟੈਂਡ ਹੀ ਨਹੀਂ ਲੈਂਦਾ ਇਹ।
ਅੱਛਾ ਜੀ।
ਇਹਨਾਂ ਤਾਕਤ ਕੁਝ ਨਹੀਂ ਹੈ, ਕੁਛ ਵੀ ਨਹੀਂ ਹਲੇ ਤਾਂ ਅੰਦਰਲੇ ਦੇ ਸਟੈਂਡ ਲੈਣ ਦੀ ਲੋੜ ਹੈ।
ਹੂੰ। ਅੱਛਾ ਜੀ।
ਜਦ ਅੰਦਰਲਾ ਸਟੈਂਡ ਲੈਂਦਾ ਕਤਲ ਕਰ ਦਿੰਦਾ, ਮਨ ਬੁੱਧੀ ਚਾਹੇ ਪਿੱਛੋਂ ਪਛਤਾਉਂਦੇ ਰਹਿਣ।
ਹੂੰ। ਠੀਕ ਹੈ ਜੀ। ਆਪੇ ਕਾਰਨ ਜਿ।
ਅਸਲ ਇਹਦਾ ਵੱਡਾ ਸਾਡੀ ਸਟੈਂਡ,
ਹਾਂਜੀ। ਹਾਂ।
ਉਹਨੂੰ ਅਸੀਂ ਜਗਾ ਨਹੀਂ ਰਹੇ ਵੀ ਤੂੰ ਸਟੈਂਡ ਲੈ। ਆਪੇ ਕਾਰਨ ਜਿਨ ਕੀਆ ਕਰ ਕਿਰਪਾ ਭਗਤਾ,
ਕਿਰਪਾ। ਹੂੰ।
ਆਪੇ ਕਾਰਨ ਕੀਤਾ ਉਹਨੇ,
ਅੱਛਾ ਜੀ।
ਕਾਰਨ ਸਾਰਾ ਉਹਨੇ ਆਪੇ ਕੀਤਾ।
ਹੂੰ।
ਗੁਰ ਸੇਵਾ ਤੇ ਭਗਤ ਕਮਾਈ ਤਵੇ ਮਾਨਸ ਦੇਈ ਪਾਈ, ਉਸੇ ਨੇ ਮਾਨਸ ਦੇਈ ਪਾਈ ਹੈ।
ਆਹਾ।
ਉਸੇ ਨੇ ਆਪਣਾ ਮਨ ਬਾਹਰ ਛੱਡਿਆ, ਆਪ ਸਾਰਾ ਸਾਰਾ ਕਾਰਨ ਉਹਦਾ ਹੀ ਹੈ, ਕਰਤਾਰ ਦਾ ਹੀ ਕਾਰਨ।
ਹੂੰ।
ਆਪਣਾ ਪੱਗ ਧਾਰਿਆ ਹੈ ਹਿਰਦੇ 'ਚ ਪੈਰ,
ਹੂੰ।
ਕਿਰਪਾ ਪੱਗ ਧਾਰ, ਪੈਰ ਚਰਨ ਹਿਰਦੇ 'ਚ ਟਿਕਾਏ ਹੋਏ ਨੇ, ਤਾਂ ਸਾਹ ਲੈ ਰਹੇ। ਕਰਕੇ ਹੱਥ ਵਡਿਆਈਆਂ,
ਹੂੰ।
ਬੁਝੋ ਗੁਰ ਵਿਚਾਰ, ਉਹ ਕਰਤਾ ਹੈ, ਉਹਦੇ ਉਹੀ ਵੱਡਾ, ਉਹਦੀ ਵੱਡੀ ਜਿਹਦੇ ਵੱਡੀ ਕੀ ਵੱਡੀ ਕਛ ਕਹਿਣ ਕਹਿਣ ਨਾ ਚਾਹੀ। ਇਹ ਕਰਤਾਰ ਵੱਡਾ, ਵਡਿਆਈਆਂ ਉਹਦੀਆਂ ਹੀ ਨੇ। ਉਹ ਆਪਣੀਆਂ ਵਡਿਆਈਆਂ ਦਾ ਇਸਤੇਮਾਲ ਨਹੀਂ ਕਰਦਾ। ਜਿੰਨਾ ਚਿਰ ਨਹੀਂ ਕਰਦਾ ਓਨਾ ਚਿਰ ਖੁਆਰ ਹੁੰਦਾ। ਜਿੰਨਾ ਚਿਰ ਆਪਣੀ ਪਾਵਰ ਦਾ ਇਸਤੇਮਾਲ ਨਹੀਂ ਕਰਦਾ ਓਨਾ ਚਿਰ ਖੁਆਰ ਹੁੰਦਾ।
ਲਿਖਿਆ ਫੇਰ ਨਾ ਸਕੀਐ, ਜਿਉ ਭਾਵੀ ਤਿਉ ਸਾਰ।
ਹਾਂ, ਕਰਤੇ ਹੱਥ ਵਡਿਆਈਆਂ ਜੋ ਗੁਰ ਵਿਚਾਰ। ਵਡਿਆਈਆਂ ਤਾਂ ਕਰਤੇ ਦੇ ਹੱਥੇ ਨੇ।
ਹਾਂ ਹਾਂ।
ਗਿਆਨ ਵਿਚਾਰ ਨੂੰ ਬੁੱਝ ਲਓ, ਗਿਆਨ ਵਿਚਾਰ ਦੀ ਲੋੜ ਆ ਬੁੱਝਣ ਦੀ।
ਹੂੰ
ਮਨਮਾਵਾਸੀ ਰਾਜਾ ਨਹੀਂ ਹੋ ਸਕਦਾ ਇੱਕ ਮਿੰਟ ਵਾਸਤੇ ਵੀ, ਜੇ ਉਹ ਚਾਹੇ।
ਹੂੰ
ਲਿਖਿਆ ਫੇਰ ਨਾ ਸਕੀਐ,
ਜਿਉ ਭਾਵੇ।
ਜਿਉ ਭਾਵੀ ਤਿਉ ਸਾਰ। ਜੇ ਉਹ ਮੰਨ ਲਵੇ ਅੰਦਰਲਾ, ਉਹਨੂੰ ਨਹੀਂ ਕੋਈ ਮਿਟਾ ਫੇਰ ਸਕਦਾ।
ਹੂੰ
ਹਾਂ, ਜੇ ਸਟੈਂਡ ਚਿੱਤ ਲੈ ਲਵੇ, ਉਹ ਕਿਸੇ ਦੀ ਹਿੰਮਤ ਨਹੀਂ ਹੈ ਮਨ ਦੀ ਜਾਂ ਬੁੱਧੀ ਦੀ ਚੂਕ ਕਰ ਜਵੇ।
ਅੱਛਾ ਜੀ।
ਹਾਂ,
ਪਰ ਇਹਦਾ ਜਿਹੜਾ ਆਪਾਂ ਆਮ ਅਰਥ ਲੋਕ ਕੀਤੇ ਜਾਂਦੇ ਆ, ਉਹ ਕਰਤਾਰ ਦੇ ਅਰਥ ਲੈਂਦੇ ਆ, ਪਰਮੇਸ਼ਰ ਵੀ ਜੋ ਲਿਖਿਆ ਹੋਇਆ ਉਹੀ ਹੋਊਗਾ।
ਉਹਨੂੰ ਨਹੀਂ, ਉਹ ਤਾਂ ਫਿਰ ਸਾਰਾ ਕਸੂਰ ਜੀਵ ਦਾ ਤਾਂ ਰਿਹਾ ਹੀ ਕੋਈ ਨਾ।
ਹੂੰ
ਜੀਵ ਦਾ ਤਾਂ ਕਸੂਰ ਹੈ ਕੋਈ ਨਾ ਰਿਹਾ, ਫਿਰ ਤਾਂ ਕਰਤਾਰ ਦਾ ਕਸੂਰ ਹੋ ਗਿਆ ਸਾਰੇ।
ਹੂੰ
ਉਹ ਉਹਨਾਂ ਦੇ ਸੰਤਾਂ ਦੇ ਅਰਥ ਨੇ ਆਪ ਬਚਣਾ ਹੁੰਦਾ, ਆਪ ਵਿਚਾਰੇ ਬਣ ਕੇ ਨਾ ਗਊ ਦੇ ਜਾਏ ਉਹ ਆਪਣਾ ਕਸੂਰ ਕੋਈ ਨਹੀਂ।
ਅੱਛਾ ਜੀ। ਹੂੰ ਤੇ ਕਰਤਾਰ ਦਾ ਮਤਲਬ ਭਾਵ ਹੈਗਾ ਵੀ ਆਪਣਾ ਮੂਲ ਜੋ ਇਹਨੇ ਲੇਖ ਲਿਖ ਲਿਆ ਉਹ ਮਿਟ ਨਹੀਂ ਸਕਦਾ ਹੈ ਜੀ।
ਇਹ ਕਰਤਾਰ ਹੈ ਔਰ ਕਰਤਾਰ ਕੌਣ?
ਹੂੰ
ਪ੍ਰਗਟ ਕਰਤਾ ਤਾਂ ਇਹੀ ਹੈ,
ਠੀਕ ਹੈ ਜੀ। ਤੇ ਜਿੱਥੇ ਕਹਿੰਦੇ ਕਰਤੇ ਹੱਥ ਵਡਿਆਈਆਂ, ਉਹ ਵੀ ਇਹੀ ਹੈ।
ਇਹੀ ਹੈ।
ਹੂੰ ਠੀਕ ਹੈ ਜੀ।
ਵੱਡੇ ਕੀ ਵੱਡੀ ਵੀ ਇਹੀ ਹੈ।
ਹੂੰ ਹੂੰ ਨਦਰ ਤੇਰੀ ਸੁਖ ਪਾਇਆ Nanak ਸ਼ਬਦ ਵਿਚਾਰ।
ਨਜ਼ਰ ਤੇਰੀ ਸੁਖ ਪਾਇਆ Nanak ਸ਼ਬਦ ਵਿਚਾਰ। Nanak ਕਹਿੰਦਾ ਸ਼ਬਦ ਵਿਚਾਰ ਕੀਤਾ, ਤੇਰੇ ਉਪਦੇਸ਼ ਦਾ ਜਾਂ ਵਿਚਾਰ ਕੀਤਾ, ਉਹ ਜੋ ਸੁਖ ਮਿਲਿਆ।
ਹੂੰ
ਉਹੀ ਤੇਰੀ ਨਜ਼ਰ ਸੀ, ਮੈਨੂੰ ਜੋ ਉਪਦੇਸ਼ ਦਿੱਤਾ ਉਹਦਾ ਤੇਰੀ ਸੀ ਨਜ਼ਰ, ਉਪਦੇਸ਼ ਦਿੱਤਾ, ਉਹ ਜੋ ਮੈਨੂੰ ਸੁਖ ਮਿਲਿਆ ਵਿਚਾਰ ਤੋਂ।
ਠੀਕ ਹੈ ਜੀ। ਮਨਮੁਖ ਭੂਲੇ ਪਚ ਮੂਏ ਉਬਰੇ ਗੁਰ ਵਿਚਾਰ।
ਮਨਮੁਖ ਭੂਲੇ ਪਚ ਮੂਏ ਉਬਰੇ ਗੁਰ ਵਿਚਾਰ। ਜਿਨ੍ਹਾਂ ਨੇ ਗੁਰ ਵਿਚਾਰ ਕਰ ਲਈ ਉਹ ਉੱਭਰ ਗਏ, ਜਿਹੜੇ ਮਨਮੁਖ ਨਹੀਂ ਵਿਚਾਰ ਕੀਤੀ ਉਹ ਭੂਲੇ ਪਚ ਮੂਏ।
ਜੇ ਪੁਰਖ ਨਦਰ ਨ ਆਵਈ ਤਿਸ ਕਾ ਕਿਆ ਕਰ ਕਹਿਆ ਜਾਏ, ਬਲਿਹਾਰੀ ਗੁਰ ਆਪਣੇ ਜਿਨ ਹਿਰਦੈ ਦਿੱਤਾ ਦਿਖਾਏ।
ਕਹਿੰਦੇ ਜਿਹੜਾ ਪੁਰਖ ਨਜ਼ਰੇ ਨਹੀਂ ਰਿਹਾ, ਦਿਖੇ ਨਹੀਂ ਰਿਹਾ, ਗਿਆਨ ਇੰਦਰੀਆਂ ਦੀ ਪਕੜ ਤੋਂ ਹੀ ਪਰੇ ਹੈ, ਉਹਦੇ ਬਾਰੇ ਕੀ ਬੋਲੀਏ, ਕੀ ਦੱਸਿਆ ਦੱਸਿਆ ਜਾ ਸਕਦਾ,
ਹੂੰ ਹੂੰ
ਕੀ ਕਥਨ ਕੀਤਾ ਜਾ ਸਕਦਾ ਹੈ ਜੋ ਪੁਰਖ ਨਜ਼ਰੇ ਨਹੀਂ ਆ ਰਿਹਾ,
ਹੂੰ
ਉਹਦੇ ਬਾਰੇ ਕਿਆ ਕਥਨ ਕਿਆ ਕਥਨ ਕੀਤਾ ਜਾ ਸਕਦਾ, ਕਿਆ ਕਿਹਾ ਜਾ ਸਕਦਾ।
ਹੂੰ
ਪਰ ਬਲਿਹਾਰੀ ਗੁਰ ਆਪਣੇ ਜਿਹਨੇ ਹਿਰਦਾ ਦਿੱਤਾ ਦਿਖਾਏ। ਮੈਂ ਤਾਂ ਇਹਨਾਂ ਕੋਈ ਤਾਂ ਕਹਿਤਾ, ਮੈਨੂੰ ਮੇਰੇ ਹਿਰਦੇ 'ਚ ਉਹਦੇ ਦਰਸ਼ਨ ਕਰਾਤੇ ਤਾਂ ਬੋਲ ਪਏ,
ਹੂੰ
ਪਰ ਉਹਦੇ ਬਾਰੇ ਕੋਈ ਦੱਸਿਆ ਨਹੀਂ ਜਾ ਸਕਦਾ।
ਠੀਕ।
ਗੱਲ ਕਰਤਾਰ ਦੀ ਕਹੀ ਹੈ ਨਾ,
ਹੂੰ
ਕਰਤਾਰ ਉਹਨੂੰ ਕਹਿ ਕੇ ਤਾਂ ਗੱਲ ਕਹੀ ਹੈ।
ਕਰਤਾਰੇ ਪੁਰਖ ਹੈ ਜੀ।
ਪੁਰਖੇ ਕਰਤਾਰ ਹੋਰ ਸਾਰੇ ਹੀ ਪੁਰਖ ਨੇ, ਪੁਰਖ ਹੈ ਕੌਣ ਨਹੀਂ?
ਹੂੰ ਠੀਕ ਹੈ ਜੀ।
ਪੁਰਖ ਦੇ ਦਾਇਰੇ ਤਾਂ ਸਾਰੇ ਹੀ ਨੇ। ਕੋਈ ਪੂਰਨ ਪੁਰਖ ਹੈ, ਕੋਈ ਕਰਤਾ ਪੁਰਖ ਹੈ,
ਹੂੰ
ਕੋਈ ਅਕਾਲ ਪੁਰਖ ਹੈ,
ਅੱਛਾ ਜੀ।
ਕੋਈ ਦਿਆਲ ਪੁਰਖ ਹੈ। ਪੁਰਖ ਤਾਂ ਸਾਰੇ ਹੀ ਨੇ।
ਹੂੰ ਠੀਕ ਹੈ ਜੀ।
ਕੋਈ ਸਤਪੁਰਖ ਹੈ,
ਹੂੰ
ਕੋਈ ਸਤਪੁਰਖ ਹੈ।
ਹਾਂਜੀ।